ਮੈਂ ਇਹ ਮਾਜਰੀ ਬਲਾਕ ਦੇ ਬੇਸਿਕਲੀ ਪਿੰਡ ਕੁਰਾਲੀ ਦੇ ਆਸ-ਪਾਸ ਲੱਗਦੇ ਪਿੰਡਾਂ ਦਾ ਹੈਗਾ, ਜਿੱਥੇ ਅਸੀਂ ਬਹੁਤ ਸਾਰੇ ਕੰਮ ਕਰਵਾ ਚੁੱਕੇ ਹਾਂ। ਛਿਆਹਠ ਦੇ ਤਕਰੀਬਨ ਤਾਂ ਸਾਡੇ ਜਿਹੜੇ ਖੇਡਾਂ ਦੇ ਮੈਦਾਨ ਆ ਉਹ ਮੁਕੰਮਲ ਹੋ ਗਏ ਨੇ। ਵੱਡੀ ਗਿਣਤੀ ਦੇ ਵਿੱਚ ਟਿਊਬਵੈੱਲ ਲੱਗ ਚੁੱਕੇ ਨੇ। ਪੱਚੀ ਤੀਹ ਕਰੋੜ ਦੇ ਕੰਮ ਆ ਜਿਹੜੇ ਅਸੀਂ ਕਰਵਾਤੇ ਆ। ਅਤੇ ਅੱਜ ਵੀ ਜਿਹੜੀਆਂ ਸਾਰੀਆਂ ਪੰਚਾਇਤਾਂ, ਸਰਪੰਚ ਸਾਹਿਬਾਨ ਬੁਲਾਏ ਹੋਏ ਨੇ, ਸਾਰੇ ਅਫਸਰ ਸਾਹਿਬਾਨ ਆਏ ਹੋਏ ਨੇ ਕਿ ਕਿਹੜੇ ਕਿਹੜੇ ਕੰਮ ਨੇ ਜਿਹੜੇ ਹੋਰ ਕਰਨ ਵਾਲੇ ਰਹਿੰਦੇ ਆ। ਲੋਕਾਂ ਦੀਆਂ ਮੁਸ਼ਕਲਾਂ ਮੌਕੇ 'ਤੇ ਹੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਲਾਈਨ ਅਪ ਕਰ ਦਈਏ, ਕੰਮ ਨੂੰ ਪਾ ਦਈਏ ਅਤੇ ਡਾਇਰੈਕਟ ਵੀ ਲੋਕਾਂ ਦੀਆਂ ਗੱਲਾਂ ਸੁਣਨ ਦਾ ਜਿਹੜਾ ਸਾਨੂੰ ਮੌਕਾ ਮਿਲਦਾ ਜੀ।
ਹੂੰ ਮੈਮ, ਕਿਉਂਕਿ ਨਵੀਂ ਪੰਚਾਇਤਾਂ ਬਣੀਆਂ ਨੇ, ਇਸ ਕਰਕੇ ਬੜੇ ਸਾਰੇ ਕੰਮ ਪੈਂਡਿੰਗ ਵੀ ਪਏ ਸੀਗੇ। ਅ, ਕੀ ਲੱਗਦਾ ਹੈ ਕਿ ਕੋਈ ਟਾਈਮਲਾਈਨ ਜਿਹੜੀ ਹੈ ਦਿੱਤੀ ਜਾਏਗੀ ਅ, ਕੰਮਾਂ ਦੇ ਵਾਸਤੇ?
ਦੇਖੋ, ਹਰ ਇੱਕ ਕੰਮ ਦੇ ਹਿਸਾਬ ਦੇ ਨਾਲ ਉਹਦੀ ਟਾਈਮਲਾਈਨ ਵੀ ਬਾਊਂਡ ਹੋ ਜਾਂਦੀ ਹੈ। ਮਾਜਰੀ ਸਾਡਾ ਇਹੋ ਜਿਹਾ ਏਰੀਆ ਜਿਹਦੇ ਪਿੰਡਾਂ 'ਚ ਕੋਈ ਐਸਾ ਪਿੰਡ ਨਹੀਂ ਹੈਗਾ ਜਿੱਥੇ ਅਸੀਂ ਕੰਮਾਂ ਦੀ ਸ਼ੁਰੂਆਤ ਨਹੀਂ ਕੀਤੀ। ਲਗਭਗ ਹਰ ਪਿੰਡ 'ਚ ਅਸੀਂ ਖੇਡਾਂ ਦੇ ਮੈਦਾਨ ਜਿਹੜੇ ਬਣਾਏ ਨੇ, ਪਾਰਕਾਂ ਦਾ ਕੰਮ ਚੱਲ ਰਿਹਾ ਪਿੰਡਾਂ ਦੇ ਵਿੱਚ। ਅਤੇ ਮੈਂ ਨਵੀਆਂ ਬਣੀਆਂ ਜਿਹੜੀਆਂ ਪੰਚਾਇਤਾਂ, ਉਹਨਾਂ ਨੇ ਬਕਾਇਦਾ ਆਪਣੇ ਪਿੰਡਾਂ 'ਚ ਅਖੰਡ ਪਾਠ ਰਖਵਾਏ। ਉੱਥੇ ਸਾਰੀਆਂ ਪੰਚਾਇਤਾਂ ਨੂੰ ਸਹੁੰ ਵੀ ਚੁਕਾਈ ਗਈ ਹੈ ਵੀ ਜਿੰਨੀਆਂ ਵੀ ਗਰਾਂਟਾਂ ਆਉਂਦੀਆਂ ਨੇ ਉਹਨਾਂ ਨੂੰ ਬੜੀ ਇਮਾਨਦਾਰੀ ਦੇ ਨਾਲ ਤੁਸੀਂ ਆਪਣੇ ਪਿੰਡਾਂ 'ਚ ਲਾਉਣੀਆਂ ਨੇ। ਨਾ ਬਤੌਰ ਐਮ ਐਲ ਏ ਨਾ ਮੈਂ ਅੱਜ ਤੱਕ ਪਹਿਲਾਂ ਨਾ ਕਿਸੇ ਅਫਸਰ ਤੋਂ ਜਾਂ ਕਿਸੇ ਸਰਪੰਚ ਤੋਂ ਗ੍ਰਾਂਟ ਮੰਗੀ ਹੈ, ਨਾ ਹੀ ਆਉਣ ਵਾਲੇ ਸਮੇਂ 'ਚ ਅਸੀਂ ਕਿਸੇ ਵੀ ਸਰਪੰਚ ਤੋਂ ਕਿਸੇ ਤੇ, ਜਿੱਦਾਂ ਪਹਿਲਾਂ ਇੱਕ ਰਿਵਾਜ਼ ਚੱਲਦਾ ਸੀ ਕਿ ਵਿੱਚ ਹਿੱਸੇ ਪੱਤੀਆਂ ਰੱਖੀਆਂ ਜਾਂਦੀਆਂ ਸੀ, ਉਸ ਚੀਜ਼ ਨੂੰ ਬੰਦ ਕਰ ਦਿੱਤਾ ਗਿਆ ਹੈ।
ਜੀ।
ਸੋ ਸਾਰੀਆਂ ਪੰਚਾਇਤਾਂ ਨੂੰ ਕਿਸੇ ਤਰੀਕੇ ਦੀ ਇਹੋ ਜਿਹੀ ਪੋਲੀਟਿਕਸ ਨਹੀਂ ਕੀਤੀ ਜਾਂਦੀ ਕਿ ਫਲਾਣੀ ਪੰਚਾਇਤ ਆ ਜਾਂ ਇੱਥੇ ਗ੍ਰਾਂਟ ਘੱਟ ਵੱਧ ਦੇਣੀ ਆ। ਜੋ ਵੀ ਕੰਮ ਪਾਏ ਜਾਂਦੇ ਆ, ਸਾਰਿਆਂ ਦੇ ਕੰਮ ਅਸੀਂ ਕਰਵਾਉਂਦੇ ਆ ਅਤੇ ਪੂਰਨ ਰੂਪ ਦੇ ਵਿੱਚ ਸਾਨੂੰ ਪੂਰੀ ਉਮੀਦ ਹੈ ਕਿ ਜਿਹੜੀਆਂ ਸਾਡੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ ਉਹ ਪਿੰਡਾਂ ਦੇ ਵਿਕਾਸ 'ਚ, ਪੰਜਾਬ ਪਿੰਡਾਂ ਨਾਲ ਹੈ, ਪਿੰਡਾਂ ਦਾ ਵਿਕਾਸ ਹੋਣਾ, ਪੰਜਾਬ ਦਾ ਵਿਕਾਸ ਹੋਣਾ। ਅਤੇ ਪਿੰਡਾਂ ਦੇ ਵਿੱਚ ਕੰਮ ਕਰਨ ਲਈ ਮੈਂ ਸਾਰਿਆਂ ਨੂੰ ਉਤਸ਼ਾਹਿਤ ਕੀਤਾ ਹੈ ਕਿ ਸਾਡੇ ਵੱਲੋਂ ਸਾਨੂੰ ਸਿਰਫ ਤੁਸੀਂ ਇਹ ਦੱਸਣਾ, ਪਹਿਲਾ ਕਦਮ ਚੱਕਣਾ, ਤੁਸੀਂ ਆਪਣੇ ਮਤੇ ਪਾਓ, ਬੀ ਡੀ ਪੀ ਓ ਨੂੰ ਆਪਣੇ ਮਤੇ ਪਾ ਕੇ ਜਿਹੜੇ ਸੈਕਟਰੀਜ਼ ਨੇ ਉਹਨਾਂ ਨੂੰ ਦਿਓ, ਬਾਕੀ ਕੰਮ ਅਸੀਂ ਕਰਵਾ ਦੇਣੇ ਆ ਜੀ।
ਹੂੰ ਮੈਮ, ਇੱਕ ਸੈਕਟਰ ਇੱਕ ਸੌ ਅਠਾਰਾਂ ਮੋਹਾਲੀ ਦੇ ਵਿੱਚ ਇੱਕ ਬਜ਼ੁਰਗ ਹੈਗੇ, ਉਹਨਾਂ ਨਾਲ ਉਹਨਾਂ ਦਾ ਅ, ਉਹਨਾਂ ਦੇ ਬੇਟਾ ਜਿਹੜਾ ਸੰਤਾਲੀ ਸਾਲ ਦਾ ਹੋਇਆ ਲੇਕਿਨ ਅਪਾਹਿਜ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਸਰਕਾਰ, aam admi party ਦੀ ਸਰਕਾਰ ਨੇ ਉਹਨਾਂ ਦੀ ਮਦਦ ਕੀਤੀ ਹੈ, ਪੰਜਾਹ ਲੱਖ ਦੇਣ ਦਾ ਵਾਅਦਾ ਕੀਤਾ ਸੀ, ਲੇਕਿਨ ਹਾਲੇ ਤੱਕ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਮਿਲੇ।
ਹੂੰ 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 ਮੈਨੂੰ ਉਸ ਚੀਜ਼ ਬਾਰੇ ਮੈਂ ਜ਼ਰੂਰ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੀ। ਮੇਰੇ ਧਿਆਨ ਦੇ ਵਿੱਚ ਉਹ ਲੈ ਕੇ ਆਉਣਗੇ ਤੇ ਮੈਂ ਅੱਗੇ ਉਹਨਾਂ ਦੀ ਮਦਦ ਜ਼ਰੂਰ ਕਰਾਂਗੀ ਜੀ।
ਹੂੰ ਇੱਕ ਮੈਮ, ਜਗਜੀਤ ਸਿੰਘ ਡੱਲੇਵਾਲ ਹੋਰੀ ਅ, ਜਿਹੜੇ ਆ ਕੱਲ੍ਹ ਹਸਪੀਟਲ ਤੋਂ ਬਾਹਰ ਆਏ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਨੇ ਮੇਰੇ ਨਾਲ ਧੱਕਾ ਕੀਤਾ, ਮੈਨੂੰ ਜਿਹੜਾ ਕਿਸੇ ਤਰੀਕੇ ਦਾ ਕੋਈ ਮੈਡੀਕਲ ਮੇਰਾ ਨਹੀਂ ਕਰਵਾਇਆ ਗਿਆ ਹਸਪੀਟਲ ਦੇ ਵਿੱਚ।
ਦੇਖੋ, ਪੰਜਾਬ ਸਰਕਾਰ, ਸਾਡੇ ਮੁੱਖ ਮੰਤਰੀ ਸਾਹਿਬ ਹਰ ਵੇਲੇ ਕਿਸਾਨਾਂ ਦੇ ਨਾਲ ਨੇ ਅਤੇ ਪੂਰੇ ਪੰਜਾਬ ਦੇ ਕਿਸਾਨਾਂ ਨੂੰ ਜੇ ਉਹਨਾਂ ਦੀਆਂ ਮੰਗਾਂ ਹਾਲੇ ਤੱਕ ਸੈਂਟਰ ਨੇ ਧਿਆਨ ਨਹੀਂ ਦਿੱਤਾ, ਤਾਂ ਉਹਨਾਂ ਨੂੰ ਆਪਣੀਆਂ ਮੰਗਾਂ ਰੱਖਣ ਦਾ ਪੂਰਨ ਰੂਪ ਦੇ ਵਿੱਚ ਹੱਕ ਹੈ। ਪੰਜਾਬ ਇੱਕ ਕਿਸਾਨੀ ਸਟੇਟ ਹੈ ਅਤੇ ਪੰਜਾਬ ਦੀ ਕਿਸਾਨੀ ਪੂਰੇ ਦੇਸ਼ ਦੇ ਕਿਸਾਨਾਂ ਲਈ ਹਮੇਸ਼ਾ ਹੀ ਚਾਨਣ ਮੁਨਾਰਾ ਬਣੀ ਹੈ, ਆਪਣੇ ਹੱਕਾਂ ਲਈ ਲੜੀ ਹੱਕਾਂ ਲਈ ਲੜਦੇ ਆ ਰਹੇ ਨੇ। ਅਤੇ ਅਸੀਂ ਤਾਂ ਚਾਹਾਂਗੇ, ਅਸੀਂ ਸੈਂਟਰ ਅੱਗੇ ਵੀ ਗੁ- ਗੁੰਜਾਇਸ਼ ਫਰਮਾਇਸ਼ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਬੜਾ ਲੰਬਾ ਦੌਰ ਹੋ ਗਿਆ। ਪਹਿਲਾਂ ਵੀ ਦਿੱਲੀ ਜਿਹੜਾ ਧਰਨੇ 'ਤੇ ਲੱਗੇ ਆ, ਉੱਥੇ ਕਿੰਨੇ ਹੀ ਸਾਡੇ ਕਿ ਕਿਸਾਨਾਂ ਨੂੰ ਸ਼ਹੀਦੀਆਂ ਦੇਣੀਆਂ ਪਈਆਂ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਔਰਤਾਂ ਤੱਕ, ਅਤੇ ਬੜੀ ਸ਼ਾਂਤੀਪੂਰਵਕ ਢੰਗ ਨਾਲ ਪਹਿਲਾਂ ਵੀ ਜਿਹੜੇ ਧਰਨੇ ਉਹ ਦਿੱਤੇ ਗਏ ਸੀ। ਸੋ ਇਹਨਾਂ ਚੀਜ਼ਾਂ ਦੇ ਵਿੱਚ ਕਿਸੇ ਤਰੀਕੇ ਦੀ ਦਖਲ ਅੰਦਾਜ਼ੀ ਨਾ ਕੀਤੀ ਜਾਵੇ, ਨਾ ਰੋਕਿਆ ਜਾਵੇ, ਨਾ ਹੀ ਕੋਈ ਇਹੋ ਜਿਹੀ ਸਰਕਾਰ ਦੁਆਰਾ ਜਾਂ ਪੁਲਿਸ ਫੋਰਸ ਨੂੰ ਇਹੋ ਜਿਹੀਆਂ ਡਾਇਰੈਕਸ਼ਨ ਦਿੱਤੀਆਂ ਜਾਣ ਜਿਹਦੇ ਨਾਲ ਕਿਸਾਨਾਂ ਦਾ ਨੁਕਸਾਨ ਹੋਵੇ।
ਹੂੰ।
ਸੋ ਸ਼ਾਂਤੀਪੂਰਵਕ ਉਹਨਾਂ ਨੂੰ ਪ੍ਰਦਰਸ਼ਨ ਕਰਨ ਦਾ ਪੂਰਨ ਰੂਪ ਦੇ ਵਿੱਚ ਹੱਕ ਹੈ। ਬਾਕੀ ਦੇਖੋ, ਸਰਕਾਰ ਹਰ ਇੱਕ ਦੇ ਨਾਲ ਹੈ। ਮੈਡੀਕਲ ਸਹੂਲਤ ਦੇਣਾ ਤਾਂ ਕਿੱਡੀ ਕੁ ਵੱਡੀ ਗੱਲ ਹੈ। ਹਰ ਤਰੀਕੇ ਦੀ ਸਹੂਲਤ ਜਿਹੜੀ ਆ ਉਹ ਕਿਸਾਨਾਂ ਨੂੰ ਦਿੱਤੀ ਜਾਊਗੀ ਪੰਜਾਬ ਸਰਕਾਰ ਦੁਆਰਾ।
ਤੇ ਡੱਲੇਵਾਲ ਸਾਹਿਬ ਜਿਹੜੇ ਕਹਿ ਰਹੇ ਨੇ ਕਿ ਮਰਨ ਵਰਤ ਜਾਰੀ ਰੱਖੋ, ਤੁਸੀਂ ਕੋਈ ਅਪੀਲ ਕਰਨਾ ਚਾਹੋ?
ਦੇਖੋ, ਮੈਂ ਤਾਂ ਇਹ ਕਹੂੰਗੀ ਵੀ ਇਹੋ ਜਿਹੀ ਨੌਬਤ ਕਿਉਂ ਆਉਂਦੀ ਹੈ ਕਿਸਾਨਾਂ ਨੂੰ, ਕਿਉਂ ਉਹ ਮਜਬੂਰ ਹੋ ਕੇ ਵਰਤ ਰੱਖਦੇ ਨੇ, ਆਪਣੇ ਆਪ ਨੂੰ ਕਸ਼ਟ ਦਿੰਦੇ ਨੇ, ਸਿਰਫ ਸਰਕਾਰ ਨੂੰ ਇਹ ਦੱਸਣ ਲਈ। ਜਿੱਦਾਂ ਇੱਕ ਬੱਚਾ ਵੀ ਆਪਣੀ ਮਾਂ ਤੋਂ ਕੋਈ ਚੀਜ਼ ਡਿਮਾਂਡ ਰੱਖਦਾ ਨਾ, ਤਾਂ ਉਹਨੂੰ ਕਹਿੰਦੇ ਹੁੰਦੇ ਆ ਵੀ ਰੋਣਾ ਪੈਂਦਾ।
ਜੀ।
ਅਤੇ ਸੋ ਇੱਕ ਜਿਹੜੀਆਂ ਸਰਕਾਰਾਂ ਹੁੰਦੀਆਂ, ਇਹ ਕਰਤਾ ਧਰਤਾ ਹੁੰਦੀਆਂ ਨੇ, ਲੋਕ ਤੰਗ ਹੋ ਕੇ ਹੀ ਜਿਹੜੇ ਕਦਮ ਚੱਕਦੇ ਨੇ। ਅਤੇ ਸੈਂਟਰ ਸਰਕਾਰ ਨੂੰ ਇਹ ਦੇਖਣਾ ਪੈਣਾ ਹੈ ਕਿ ਪਹਿਲਾਂ ਵਾਲਾ ਕਿਸਾਨੀ ਸੰਘਰਸ਼ ਬੜਾ ਲੰਬਾ ਚੱਲਿਆ ਸੀ, ਜਿਹੜੀਆਂ ਮੰਗਾਂ ਨੇ ਉਹ ਮੰਨ ਲੈਣੀਆਂ ਚਾਹੀਦੀਆਂ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ।
ਸ਼ੁਕਰ ਸ਼ੁਕਰੀਆ।